ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦੇ ਵਿੱਚ ਕਿੰਨੀ ਤਾਕਤ ਹੈ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਇਸ ਪਾਵਨ ਬਾਣੀ ਦੇ ਵਿੱਚ ਜਿੰਨੀ ਤਾਕਤ ਹੈ ਪਿਆਰਿਓ, ਉਹ ਤਾਕਤ ਕਿਤੋਂ ਹੋਰ ਨਹੀਂ ਮਿਲਦੀ। ਕਿੰਨੇ ਯੁੱਧ ਹੋਏ, ਮਹਾਯੁੱਧ ਹੋਏ ਤੇ ਉਹ ਸਾਰੇ ਯੁੱਧ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਨਾਲ ਲੜੇ ਗਏ। ਤੇ ਇੰਨਾ ਜ਼ੋਰ, ਇੰਨਾ ਜੋਸ਼ ਕਿੱਥੋਂ ਆਇਆ? ਇਸ ਸ਼ਬਦ ਦੇ ਵਿੱਚੋਂ ਆਇਆ। ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਸਡੋਰੇ ਨੂੰ ਫਤਿਹ ਕੀਤਾ, ਸਰਹੰਦ ਦੀ ਇੱਟ ਨਾਲ ਇੱਟ ਵਜਾ ਦਿੱਤੀ, ਨੇਸਤੋ ਨਾਬੂਦ ਕਰ ਦਿੱਤਾ ਮੁਗਲਾਂ ਦੇ ਕਿੱਲਿਆਂ ਨੂੰ। ਸਾਧ ਸੰਗਤ, ਉਹਨਾਂ ਦੀਆਂ ਸੋਚਾਂ ਨੂੰ ਇੰਨੀ ਤਾਕਤ ਕਿੱਥੋਂ ਆਈ? ਇਸ ਸ਼ਬਦ ਦੇ ਵਿੱਚੋਂ ਆਈ। ਬੜੀਆਂ ਵੱਡੀਆਂ ਜੋ ਤਾਕਤਾਂ ਰੱਖਦੇ ਸੀ, ਉਹਨਾਂ ਨੂੰ ਸਕਿੰਟਾਂ ਦੇ ਵਿੱਚ ਢੇਰੀ ਕਰ ਦਿੱਤਾ। ਇੰਨੀ ਤਾਕਤ ਕਿੱਥੋਂ ਆਈ? ਖਾਲਸੇ ਕੋਲ ਇਸ ਸ਼ਬਦ ਦੇ ਵਿੱਚੋਂ ਆਈ। ਪਿਆਰਿਓ, ਪਾਤਸ਼ਾਹ ਇਸੇ ਕਰਕੇ ਕਹਿੰਦੇ ਨੇ, ਕਾਏ ਰੇ ਮਨ ਬਿਖਿਆ ਮਨ ਜਾਏ ਹੇ। ਹੇ ਮਨ, ਤੂੰ ਮਾਇਆ ਜੰਗਲ ਵਿੱਚ ਕਿਉਂ ਜਾ ਫਸਿਆ ਏ? ਤੂੰ ਤਾਂ ਭੁਲੇਖਾਂ ਵਿੱਚ ਪੈ ਕੇ ਠੱਗ ਬੂਟੀ ਖਾਈ ਜਾ ਰਿਹਾ। ਤੇਰੇ ਕੋਲ ਤਾਂ ਬਹੁਤ ਮਹਾਨ ਤਾਕਤ ਹੈ, ਬੜੀ ਵੱਡੀ ਤਾਕਤ ਹੈ। ਇੱਕ ਬੇਨਤੀ ਕਰਦਾ, ਕਿੰਨੀ ਬਾਣੀ ਵਿੱਚ ਤਾਕਤ ਹੈ, ਚਾਹੇ ਉਹ ਦਸਮ ਦੀ ਬਾਣੀ ਹੋਵੇ ਤੇ ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੋਵੇ, ਬਹੁਤ ਵੱਡੀ ਤਾਕਤ ਹੈ ਇਸ ਬਾਣੀ ਦੇ ਵਿੱਚ। ਇੱਕ ਸਿੰਘ ਨੇ ਹੱਟ ਕਰ ਲਿਆ ਕਿ ਮੈਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਅੰਤਰ ਆਤਮਾ ਦੇ ਦਰਸ਼ਨ ਕਰਨੇ ਨੇ, ਇਹਨਾਂ ਦੇ ਚਿਹਰੇ ਮੋਹਰੇ ਨੂੰ ਤੱਕਣਾ ਹੈ। ਕਹਿੰਦੇ ਜੀ ਸਵਾ ਲੱਖ ਪਾਠ ਜਿਹੜਾ ਹੈ ਉਹਨੇ ਸ਼ੁਰੂ ਕਰ ਦਿੱਤਾ ਬ੍ਰਹਮ ਕਵਚ ਬਾਣੀ ਦਾ। ਦਸਮ ਦੀ ਬਾਣੀ ਹੈ ਜੀ ਬ੍ਰਹਮ ਕਵਚ, ਤੁਹਾਡੇ ਚੋਂ ਬਹੁਤ ਸੰਗਤ ਜਾਣਦੀ ਹੈ, ਕਦੇ ਤੁਸੀਂ ਵੀ ਸਰਚ ਮਾਰ ਲਿਓ, ਤੁਹਾਨੂੰ ਪਤਾ ਲੱਗੇਗਾ ਬ੍ਰਹਮ ਕਵਚ ਬਾਣੀ ਪੜ੍ਹਨੀ ਸ਼ੁੱਧ ਹੈ। ਸ਼ਰਤ ਇਹ ਸਿੰਘ ਨੇ ਸਵਾ ਲੱਖ ਪਾਠ ਜਦੋਂ ਬ੍ਰਹਮ ਕਵਚ ਬਾਣੀ ਦਾ ਸ਼ੁਰੂ ਕੀਤਾ ਤੇ ਇੰਨਾ ਸ਼ੁੱਧ ਪਾਠ ਕੀਤਾ, ਕਹਿੰਦੇ ਕਾਫੀ ਸਮਾਂ ਲੰਘਿਆ, ਘੱਟੋ ਘੱਟ ਕਾਫੀ ਦਿਨ ਲੰਘ ਗਏ, ਬੀਤ ਗਏ। ਹਜੂਰ ਸਾਹਿਬ ਉਸ ਸਿੰਘ ਨੇ ਇਹ ਪਾਠ ਸ਼ੁਰੂ ਕੀਤੇ ਸਨ।
ਗੋਦਾਵਰੀ ਦੇ ਕੰਢੇ ਤੇ ਬਹਿ ਕੇ ਤੇ ਜਦੋਂ ਕਹਿੰਦੇ ਪਾਠ ਸ਼ੁਰੂ ਕੀਤੇ ਸਾਧ ਸੰਗਤ, ਪਾਠ ਤੇ ਇੰਨੇ ਪਾਠ ਹਲੇ ਸਮਾਪਤ ਹੋਏ ਸੀ, ਸਵਾ ਲੱਖ ਪਾਠਾਂ ਦੀ ਗਿਣਤੀ ਪੂਰੀ ਹੋਈ ਤੇ ਮਾਤਾ ਸਾਹਿਬ ਕੌਰ ਦੇ ਦੀਦਾਰ ਹੋਏ।
ਉਹ ਕਹਿੰਦਾ।
ਬਸ ਇੱਦਾਂ ਕਰੋ, ਗੁਰੂ ਪਿਤਾ ਦੇ ਦੀਦਾਰ ਕਰਾ ਦਿਓ। ਤੇ ਮਾਤਾ ਨੇ ਕਹਿੰਦੇ ਉਪਦੇਸ਼ ਕੀਤਾ ਵੀ ਉਹਨਾਂ ਦਾ ਦੀਦਾਰ ਕਰਨ ਲਈ ਥੋੜ੍ਹਾ ਜਿਹਾ ਅਭਿਆਸ ਤੈਨੂੰ ਹੋਰ ਕਰਨਾ ਪਏਗਾ। ਸ਼ਬਦ ਦਾ ਕਹਿੰਦੇ ਹੋਰ ਅਭਿਆਸ ਕੀਤਾ ਤੇ ਸਾਧ ਸੰਗਤ ਫਿਰ ਕਹਿੰਦੇ ਕੁਝ ਕਾਰਨ ਰਹਿ ਗਏ ਤੇ ਅਭਿਆਸ ਵਿੱਚ ਛੁੱਟ ਗਿਆ ਤੇ ਕਹਿੰਦੇ ਫਿਰ ਇਸ ਕਰਕੇ ਗੁਰੂ ਦੇ ਦੀਦਾਰੇ ਨਹੀਂ ਹੋ ਪਾਏ। ਉਸ ਤੋਂ ਬਾਅਦ ਉਹ ਸਿੰਘ ਜਿਹੜਾ ਸੀ ਉਹਨੇ ਕੋਸ਼ਿਸ਼ ਬਹੁਤ ਵਾਰੀ ਕੀਤੀ ਪਰ ਵਿਘਨ ਪੈਂਦਾ ਰਿਹਾ। ਸਾਧ ਸੰਗਤ, ਇਹ ਇੰਨੀ ਵੱਡੀ ਤਾਕਤ ਹੈ ਬਾਣੀ ਦੇ ਵਿੱਚ, ਜੇ ਕੋਈ ਚਾਹਵੇ ਮੈਂ ਗੁਰੂ ਦਾ ਦੀਦਾਰ ਕਰਨਾ, ਉਹਨੂੰ ਦੀਦਾਰ ਹੁੰਦਾ ਹੈ, ਬਸ ਸ਼ਬਦ ਦੇ ਅਭਿਆਸ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਪ੍ਰਕਾਰ ਦੀ ਕੋਈ ਗਲਤੀ ਭੁੱਲ ਹੋ ਗਈ ਹੋਵੇ ਤਾਂ ਵਾਹਿਗੁਰੂ ਜੀ, ਸੰਗਤ ਜੀ, ਤੁਸੀਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।